ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘਸੀਟਪੁਰ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਸੱਜਣੋ ਗੁਰਦਾਸਪੁਰ ਆ ਗਿਆ। ਅੰਮ੍ਰਿਤਸਰ ਤੋਂ ਜਦੋਂ ਆਪਾਂ ਗੁਰਦਾਸਪੁਰ ਹਾਈਵੇ ਜਾਂਦਾ, ਉਸੇ ਰੋਡ ਦੇ ਉੱਤੇ ਹੀ ਇਹ ਬਟਾਲੇ ਵਾਲੇ ਹਾਈਵੇ ਦੇ ਉੱਤੇ ਹੀ ਇਹ ਨਗਰ ਵਸਿਆ ਹੋਇਆ। ਦੁਸਾਂਝ ਭਾਜੀ ਕੋਲੇ ਆਈਆਂ ਝੋਟੀਆਂ ਮੱਝਾਂ ਸੱਜਣੋ, ਤਾਜ਼ੀਆਂ ਸੂਈਆਂ, ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ। ਆ ਵੀ ਗਿੱਲੀ ਸੂਈ ਝੋਟੀ ਇੱਕ ਨੰਬਰ ਜਿਹੜੀ ਚੈੱਕ ਕਰਾਤੀ ਉਹ ਵੀ, ਤੇ ਇੱਕ ਸੱਜਣੋ ਇੱਧਰ ਖੜੀ ਝੋਟੀ, ਇਹ ਵੀ ਤਾਜ਼ੀ ਸੂਈ। ਦੇਖਿਓ, ਸਫਾਈਆਂ ਸਫੂਈਆਂ ਚੰਗੀਆਂ, ਵਜੂਦ ਬਿਲਕੁਲ ਵਿਚਾਰੀ ਦਾ ਭਾਵੇਂ ਛੋਟਾ ਤੇ ਪਰ ਕੱਟੀ ਚੰਗੀ ਆ ਸੱਜਣੋ। ਤੇ ਆ ਮੈਂਹ ਡਰਾਈ ਚੱਲਦੀ ਆ, ਦੁੱਧ ਉਹਦਾ ਡਰਾਈ ਹੋ ਗਈ ਤੇ ਮੇਰੇ ਹਿਸਾਬ ਨਾਲ 2 ਕੁ ਮਹੀਨੇ ਹਜੇ ਇਹਦੇ ਸੂਣ ਚ ਬਾਕੀ। ਬਾਕੀ ਸਾਰੀ ਡਿਟੇਲ ਆਪਾਂ ਭਰਾ ਤੋਂ ਲੈ ਲਾਂਗੇ ਤੇ ਜਿਹੜੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਦੇ ਆ। ਆਜੋ ਤਾਜ਼ੀਆਂ ਤੋਂ ਕਰਦੇ ਆ ਸ਼ੁਰੂ ਆਪਾਂ। ਦੇਖੋ ਸੱਜਣੋ, ਬਹੁਤ ਟੌਪ ਦੀ ਕੱਟੀ ਆ ਤੇ ਤਾਜ਼ੀ ਸੂਈ ਆ। ਕੇਰਾਂ ਹਜੇ ਸੱਜਣੋ ਤਹਿ ਤੂੰ ਮਾਰੀ ਆ, ਤੋਂ ਬਾਅਦ ਇਹ ਖਾ ਪੀ ਕੇ ਬਣਨੀ ਆ ਹੁਣ ਕੱਟੀ। ਤੇ ਆਜੋ ਲਈਏ ਡਿਟੇਲ ਭਰਾ ਤੋਂ ਤੇ ਚਲਾ ਕੇ ਵੇਹਣੇ ਆ। ਦੁਸਾਂਝ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਅੰਮ੍ਰਿਤਸਰ ਤੋਂ ਬਟਾਲਾ ਰੋਡ ਦੇ ਉੱਤੇ ਹੀ?
ਹਾਂਜੀ, ਅੰਮ੍ਰਿਤਸਰ ਤੋਂ ਬਟਾਲਾ ਰੋਡ ਦੇ ਉੱਪਰ, ਮੇਨ ਜੀਟੀ ਰੋਡ ਦੇ ਉੱਤੇ।
ਮੇਨ ਜੀਟੀ ਰੋਡ ਦੇ ਉੱਤੇ ਪਿੰਡ ਆ ਗਿਆ ਘਸੀਟਪੁਰ।
ਹਾਂਜੀ ਹਾਂਜੀ।
ਆ ਗੁਰਦੁਆਰਾ ਬਾਉਲੀ ਸਾਹਿਬ?
ਹਾਂਜੀ, ਗੁਰਦੁਆਰਾ ਬਾਉਲੀ ਸਾਹਿਬ ਰੋਡ ਦੇ ਬਿਲਕੁਲ ਉੱਤੇ, ਵਿਖਾ ਦਿਓ ਮਾੜਾ ਜਿਹਾ।
ਉੱਤੇ ਜਮਾਂ ਹੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ ਆਪਣਾ ਕਿਹੜਾ?
ਮੋਬਾਈਲ ਨੰਬਰ ਹੈਗਾ 97796 35121।
ਹਾਂ। ਇੱਕ ਵਾਰੀ ਹੋਰ ਰਿਪੀਟ ਕਰੀਏ।
97796 35121।
ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਆਹ ਝੋਟੀ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਜੀ ਇਹ।
ਦੂਸਰਾ ਸੂਆ ਸੂਈ ਆ।
ਹਾਂਜੀ।
ਤੇ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ?
4 ਦਿਨਾਂ ਤੋਂ ਸੂਈ ਨੂੰ।
ਚੌਥਾ ਦਿਨ ਸੂਈ ਨੂੰ।
8-9 ਕਿਲੋ ਬੋਲਾ ਹੀ ਅਸਲੇ।
8-9 ਕਿਲੋ ਬੋਲਾ।
ਹਾਂਜੀ ਹਾਂਜੀ।
ਤੇ ਪਹਿਲਣ ਕੱਟੀ ਨੇ ਦੁੱਧ?
ਪਹਿਲਣ ਨੇ 11 ਕਿਲੋ ਦੁੱਧ ਦਿੱਤਾ।
ਪਹਿਲਣ ਨੇ 11 ਕਿਲੋ ਕਰਮਾਂ ਵਾਲੀ ਨੇ ਦੁੱਧ ਦਿੱਤਾ, ਐਤਕੀਂ ਦੇ ਦੂ 12-13 ਖੁੱਲਾ?
ਸੌਖਾ ਦੇ ਦੂਗੀ।
9 ਕਿਲੋ ਦਾ ਹਨਾ ਹੋਣੀ ਆ।
ਹੋਣੀ ਹੋਣੀ ਆ ਜੀ, ਚੌਂ ਪੰਜਾਂ ਦਿਨਾਂ।
ਵੇਖੋ ਸੱਜਣੋ, ਸਿਰ ਮੂੰਹ ਦੀ ਕੁਆਲਿਟੀ ਚੈੱਕ ਕਰੋ, ਬੜਾ ਸੋਹਣਾ ਸਿਰ ਮੂੰਹ ਲੱਗਿਆ ਹੋਇਆ। ਬਰੀਡ ਬਹੁਤ ਚੰਗੀ ਆ ਕੱਟੀ ਤੇ। ਬਾਕੀ ਤੋਰ ਚੈੱਕ ਕਰ ਲਓ, ਲੇਵਾ ਭਾਂਡਾ ਤੁਹਾਨੂੰ ਵਿਖਾ ਦਾਂ। ਚੋਣ ਚਾਣ?
ਚੋਣ ਚਾਣ ਇੱਕ ਨੰਬਰ ਦੀ।
100 ਦੀ 100।
ਵੇਖੋ ਸੱਜਣੋ, ਲੇਵੇ ਭਾਂਡੇ ਦੀ ਬਰੀਕੀ ਬਹੁਤ ਸੋਹਣੀ ਲੱਗੀ ਕੱਟੀ ਨੂੰ, ਥਣ ਵਿਰਲਾਂ ਵੁਰਲਾਂ ਰੋਕ ਲਈ, ਇੱਥੇ ਗੋਹਾ ਕਰ ਲੈਂਦੇ। ਵੇਖੋ ਸੱਜਣੋ, ਕਿਆ ਬਾਤਾਂ ਨਾ ਲੇਵੇ ਭਾਂਡੇ ਦੀਆਂ ਕਰਮਾਂ ਵਾਲੀ ਦੀਆਂ।
ਜਾ
ਬਸ ਪੁੱਤ ਬਸ,
ਖਲੋ ਜਾ।
ਥਣ ਥੁਣ ਤਾਂ ਦੁਸਾਂਝ ਭਾਜੀ ਚਵਾਈ ਵਾਲਾ ਹਨਾ।
ਬਹੁਤ ਸ਼ਾਨਦਾਰ ਜੀ।
ਠੀਕ ਆ। ਵੇਖੋ ਸੱਜਣੋ, ਵੇਖਣ ਨੂੰ ਪਹਿਲਾਂ ਨਹੀਂ ਲੱਗਦੀ ਹਜੇ।
ਹਾਂਜੀ ਹਾਂਜੀ।
ਕਿਆ ਬਾਤਾਂ, ਵੇਖੋ ਵਿਰਲ ਵੁਰਲ ਥਣਾ ਥੁਣਾ ਦੀ। ਚੋਣ ਨੂੰ ਪੋਲੀ
ਚੋਣ ਇੱਕ ਨੰਬਰ ਦੀ ਜੀ, ਕੋਈ ਭੂਰ ਛੱਟਾ ਨਹੀਂ,
ਐਨ ਪੋਲੀ, ਕੋਈ ਪੂਰ ਛਿੱਟਾ ਨਹੀਂ, ਪੋਲੀ ਰੂੰ ਵਰਗੀ, ਬਟਨਾਂ ਵਾਲੀ ਵੀ ਆ।
ਪੋਲੀ ਰੂੰ ਆ ਜੀ, ਭਾਈ ਇਦਾਂ ਹੀ ਬਹਿ ਜਾਓ। ਹਾਂ,
ਵੇਖੋ ਜੈਲੀ ਗੱਡੀ ਹਨਾ।
ਉਦਾਂ ਹੀ ਬਹਿਣ ਤੇ ਇਦਾਂ ਹੀ ਵੀਰ ਜੀ।
ਨਹੀਂ ਠੀਕ ਆ। ਵੇਖੋ ਸੱਜਣੋ, ਕਿਆ ਬਾਤ ਆ, ਸੁਭਾਅ ਚੰਗਾ।
ਹਾਂ, ਕੱਟਾ ਜੇ ਮਗਰ ਦੇ।
ਬੱਚਾ ਇਹਦੇ ਕੋਲੇ ਕੀ ਆ ਗਿਆ? ਇਹਦੇ ਮਗਰ ਆ ਗਿਆ ਕੱਟਾ। ਤੇ ਰੇਟ ਇਹਦਾ ਹੁਣ ਕੀ ਕਰੀਏ?
ਰੇਟ 92,000 ਰੁਪਈਆ।
90 ਤੇ 2 92,000।
ਹਾਂਜੀ ਹਾਂਜੀ।
ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ?
88,000 ਹੀ ਦੇ ਹਾਂ ਨਾ ਜੀ।
88,000 ਦੀ ਹਾਂ ਨਾ, ਜਿਹੜਾ ਵੀ ਸੱਜਣ ਫੋਨ ਲਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਆ ਬੱਚਾ ਇਹਦੇ ਕੋਲੇ ਕਿਹੜਾ?
ਪਰਲਾ ਕੱਟਾ ਜਿਹੜਾ, ਹਾਂ ਜਿਹੜਾ ਖੜਾ ਹੋ ਗਿਆ, ਬਿਲਕੁਲ ਤਾਜ਼ੀ ਹੈ।
ਜਿਹੜਾ ਉਹ ਖੜਾ ਹੋ ਗਿਆ, ਬਿਲਕੁਲ ਤਾਜੀ ਆ। ਨਹੀਂ ਠੀਕ ਆ।
2 ਨੰਬਰ ਦਾ ਦੂਜਾ ਵਾ।
ਜਿਹੜਾ ਬੈਠਾ ਠੀਕ ਆ।
ਹਾਂਜੀ ਹਾਂਜੀ, ਵੱਡਾ ਜਿਹੜਾ।
ਬੜਾ ਕੱਦ ਕਾਠ ਇਹ ਝੋਟੀ ਦਾ ਵੀ ਹਨਾ ਦੁਸਾਂਝ ਭਾਜੀ।
ਹਾਂਜੀ ਹਾਂਜੀ।
ਇਹ ਸੂਆ ਕਿਹੜਾ?
ਪਹਿਲਾ ਸੂਆ ਜੀ, ਚੌਗੀ ਮੂੰਹ ਜੇ।
ਮੂੰਹ ਚੌਗੀ, ਬੜਾ ਕੱਦ ਕੁੱਦ ਕੀਤਾ ਕੱਟੀ ਨੇ ਹਨਾ।
ਹਾਂਜੀ।
ਤੇ ਇਹ ਕਿੰਨੇ ਦਿਨਾਂ ਦੀ ਸੂਈ? ਧਾਰਾਂ ਕਿੰਨੀਆਂ ਕਿਹਦੇ ਕੋਲੇ?
ਇਹ ਕੱਲ ਸਵੇਰ ਦੀ ਸੂਈ ਆ ਜੀ,
ਕੱਲ ਸਵੇਰ ਦੀ ਸੂਈ ਆ।
ਇਹਦੇ 6-7 ਕਿਲੋ ਬੋਲਾ ਹੋਊਗਾ।
6 ਕਿਲੋ 7 ਕਿਲੋ ਬੋਲਾ ਕਰਮ ਵਾਲੀ ਕੋਲੇ ਹੈਗਾ।
ਹਾਂਜੀ।
ਦੁੱਧ ਕੱਟੀ ਪਾ ਦੂ 12 ਕਿਲੋ ਪਹਿਲਾਂ ਨਹੀਂ
12 ਕਿਲੋ ਰਮਾਨ ਨਾਲ ਜਵਾ ਦੂ, 12-13 ਕਿਲੋ ਜਵਾਊ।
ਹਨਾ?
ਹਾਂ।
ਨਹੀਂ ਠੀਕ ਆ, ਕੱਢ ਬਾਹਰ ਇਹਨੂੰ। ਲਓ ਵੀ ਸੱਜਣੋ, ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟਾ ਜੇ ਕੱਟਾ,
ਇਹਦੇ ਮਗਰ ਵੀ ਕੱਟਾ ਸੱਜਣੋ।
ਇੱਕ ਰੰਗ ਕਾਲਾ,
ਵੇਖੋ ਕਰਮਾਂ ਵਾਲੀ ਝੋਟੀ, ਬਹੁਤ ਹੀ ਉੱਚਾ ਲੰਮਾ ਕੱਦ ਤੇ ਬੜਾ ਪਿੱਠ ਪੁੜਾ ਲੱਗਾ। ਸਾਂਭਣ ਵਾਲੇ ਨੇ ਵੀ ਐ ਨਾ ਜਿਵੇਂ ਕਹਿ ਦਈਏ ਵੀ ਦੁੱਖ ਤੋੜੇ ਪਏ ਆ, ਬਹੁਤ ਰੂਹ ਨਾਲ ਸਾਂਭੀ ਕਿਸੇ ਜਿਹੜੇ ਘਰੇ ਵੀ ਇਹਨੇ ਕਰਮਾਂ ਵਾਲੀ ਨੇ ਦਾਣਾ ਪਾਣੀ ਚੁਗਿਆ ਤੇ ਚੰਗੀ ਸਾਂਭੀ ਆ। ਵੇਖੋ ਕੱਟੀ, ਵੇਲ ਕੱਦ ਵੀਰ ਦੇ ਤੁਰਦੇ ਤੋਂ ਅੰਦਾਜ਼ਾ ਲਾ ਲਿਓ ਵੀ ਕਿੱਥੇ ਪਈ ਆ ਝੋਟੀ। ਚੋਣ ਚਾਣੇ ਦਾ ਵੀ ਇੱਕ ਨੰਬਰ।
ਇੱਕ ਨੰਬਰ ਦਾ,
ਠੀਕ ਆ। ਤੇ ਜਿਵੇਂ ਪਹਿਲਾਂ ਨਾ ਔਲ ਊਲ
ਕੋਈ ਔਲ ਨਹੀਂ।
ਜਮਾਂ ਓਕੇ ਰਿਪੋਰਟ, ਬਾਲਟੀ ਰਖਾ ਕੇ ਚਵਾਊ।
ਓਕੇ। ਹਾਂ, ਬਾਲਟੀ ਰੱਖ ਕੇ ਜਵਾਨ।
ਠੀਕ ਆ, ਠੀਕ ਆ। ਤੇ ਇਹਦਾ ਦੁਸਾਂਝ ਭਾਜੀ ਰੇਟ ਕੀ ਰਹੂਗਾ?
ਲਓ ਜਾ। ਝੋਟੀ ਤੇ 1.5 ਲੱਖ ਦੀ ਭਾਜੀ,
ਠੀਕ ਆ।
ਇੱਕ 30 ਦੀ ਦੇ ਦਾਂਗੇ।
1,30,000 ਦੀ।
ਹਾਂਜੀ।
ਉਹਦੇ ਚੋਂ ਆ
ਪੰਜ ਹੀ ਛੱਡ ਦਾਂਗੇ, ਇੱਕ 25 ਦੀ ਦੇ ਦਾਂਗੇ।
1.25 ਲੱਖ ਰੁਪਈਏ ਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ।
ਬਣ ਜੂ ਕੱਟੀ ਖਾ ਕੇ ਦੋ ਚਾਰ ਸਭ।
ਹਾਂ, ਨਹੀਂ ਨਹੀਂ, ਬਣ ਜਾਣੀ ਆ, ਬਹੁਤ ਚੰਗੀ ਕੱਟੀ ਆ।
ਹਾਂ,
ਤੇ ਆ ਮੈਂ
ਇਹ ਮੈਂ ਤਾਂ ਕੋਈ ਰਹਿਣ ਦੋ, ਆਹ ਵਿਖਾ ਲਓ ਅਗਲੀ।
ਉਹ ਵਿਖਾ ਲਓ ਪਰਲੀ।
ਅੱਛਾ ਨਹੀਂ, ਜੇ ਕੋਈ ਪੁੱਛ ਲੇ ਫੋਨ ਤੇ ਫੇਰ
ਫਿਰ ਵੇਖ ਲਾਂਗੇ, ਕੋਈ ਗੱਲ ਨਹੀਂ, ਉਹਦਾ ਵਿਖਾ ਦੋ ਤੁਸੀਂ।
ਤੋਰ ਦੇ ਮਾੜੀ ਜੀ, ਤੋਰ ਦੇ।
ਇਹ ਉਹ ਦੱਸਤਾ ਨਹੀਂ, ਤੋਰਨ ਨੂੰ ਰਹਿਣ ਦੇ, ਉਹ ਦੱਸ ਦੇ ਵੀ ਕੀ ਹਿਸਾਬ ਕਿਤਾਬ ਆ।
ਇਹ ਅੱਠਵਾਂ ਮਹੀਨਾ ਗੱਭਣ ਨੂੰ ਜਾਣ ਡਿਆ।
ਠੀਕ ਆ, ਨੌਵਾਂ ਲੱਗਣ ਵਾਲਾ, ਦੁੱਧੋਂ ਡਰਾਈ।
ਹਾਂ, ਨੌਵਾਂ ਲੱਗਣ ਵਾਲਾ। ਹਾਂ, ਦੁੱਧੋਂ ਡਰਾਈ।
ਚਲੋ ਜੇ ਕਿਸੇ ਚਾਹਵਾਨ ਹੋਇਆ ਤਾਂ ਰਿੰਗ ਕਰ ਲਈ ਹਨਾ।
ਹਾਂਜੀ ਹਾਂਜੀ।
ਇਹ ਝੋਟੀ
ਇਹ ਪਹਿਲਾ ਸੂਆ ਜੇ, ਤਾਜੀ ਬਿਲਕੁਲ।
ਤਾਜੀ?
ਇਹਦੀ ਉਹ ਕੱਟੀ ਆ ਮਗਰ 3 ਨੰਬਰ ਵਾਲੀ ਜਿਹੜੀ ਬੈਠੀ ਆ, ਨਾੜੂ ਨਾਲ ਹੈ ਬੱਚੇ ਦਾ, ਵਿਖਾ ਦੋ ਬਾਠਾ।
ਠੀਕ ਆ, ਜਿਹੜੀ ਉਹ ਬੈਠੀ ਆ। ਠੀਕ ਆ, ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਧਾਰਾਂ ਇਹਦੇ ਕੋਲੇ?
ਇਹ ਚਵਾਂ ਦਿਨਾਂ ਦੀ ਸੂਈ ਹੈ, ਥੱਲੇ 5 ਕਿਲੋ ਤੋਂ 6 ਕਿਲੋ ਦੇ ਵਿੱਚ ਦੁੱਧ ਹੋਊਗਾ।
5 ਤੋਂ 6 ਕਿਲੋ ਦੁੱਧ। ਸਾਈਡ ਜੀ ਕਿਵੇਂ ਚੱਕਦੀ ਇਹ ਇੱਕ?
ਸਾਈਡ ਮਾੜੀ ਮੋਟੀ ਹੈਗੀ ਜੇ।
ਅੱਛਾ, ਤੇ ਊਂ ਚੋਣ ਚਾਣ ਓਕੇ ਆ।
ਹਾਂਜੀ, ਕਿਉਂ ਜਾਣ ਚੰਗੀ ਆ।
ਹੁਣ ਇਹਦੇ ਕੋਲੇ ਧਾਰਾਂ 5-6 ਕਿਲੋ।
ਹਾਂ, 5-6 ਕਿਲੋ ਜੇ, ਚਵਾਂ ਦਿਨਾਂ ਦੀ ਸੂਈ ਆ, ਕੱਟੀ ਮਗਰ ਆ।
ਕੱਟੀ ਕੱਟੀ ਮਗਰ। ਕੱਢੀਏ ਬਾਹਰ, ਤੂਰ ਤਾਂ ਕਰਾ ਦਈਏ ਇਹਦੀ ਚੈੱਕ।
ਹੋਰ ਤਾਂ ਕਰਾ ਦਿੰਦੇ ਚੈੱਕ ਜੀ।
ਲਓ ਵੀ ਸੱਜਣੋ, ਇਹਦਾ ਤੇਰੇ ਏਰੀਏ ਦੀ ਲੱਗਦੀ ਮੈਨੂੰ ਹਨਾ।
ਹਾਂਜੀ ਹਾਂਜੀ। ਉਹ ਤੁਹਾਡੇ ਏਰੀਏ ਦੇ, ਮੇਰੇ ਏਰੀਏ ਦੀ।
ਉਹ ਮਾਲਵੇ ਦੀਆਂ ਉਹ ਦੋਨੇ ਹੀ,
ਉਹ ਮਾਲਵੇ ਤੁਹਾਡੇ ਏਰੀਏ ਦੀ, ਸਾਡੇ ਏਰੀਏ ਦੀ।
ਇਹ ਤੁਹਾਡੇ ਏਰੀਏ ਦੀ ਆ ਵਾਕਿਆ ਹੀ।
ਹਾਂ,
ਘੁਮਾ ਲਾ ਇਹਨੂੰ, ਐਵੇਂ ਨਾ ਬਾਹਲੀ ਲੰਮੀ ਲੈ ਜੀ। ਵੇਖੋ ਸੱਜਣੋ, ਤੁਰਦੀ ਨਹੀਂ ਵਿਖਾਉਂਦੀ ਸਾਈਡ ਹਨਾ।
ਨਾ ਨਾ,
ਚੱਲ ਪੁੱਤ ਚੱਲ ਚੱਲ, ਇਹਦਾ ਭਾਅ ਵੀ ਉਹੋ ਜਿਹਾ ਹੋਊ।
ਇਹਦਾ ਭਾਅ ਮੁਫਤ ਵਾਲਾ ਹੀ ਕਰ ਦੇਣਾ ਜੀ।
ਅੱਛਾ, ਨਿੱਕਾ ਆ ਵੀਰਾਂ ਦਾ ਨਿੱਕਾ।
ਹਾਂ, ਟੋਕੜਾ ਵਾਲਾ ਭਾਅ ਕਰ ਦੇਣਾ ਇਹਦਾ।
ਨਿੱਕਾ ਭਾ।
ਚੱਲ ਪੁੱਤ ਚੱਲ।
ਆ ਜਾ ਆ ਜਾ ਆ ਜਾ।
ਬੱਚੇ ਬੁੱਚੇ ਤੇ ਸਹਿਮਤ,
ਓਕੇ, ਬਿਲਕੁਲ ਭਾਈ ਜਾਨ, ਜਿੱਦਾਂ ਮਰਜ਼ੀ ਬਹਿ ਜਾ ਥੱਲੇ ਦੇ।
ਕੋਈ ਵਾਸਤਾ ਨਹੀਂ।
ਹਾਂ,
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
60 ਦੀ ਦੇ ਸੰਧੂ ਸਾਹਿਬ,
ਵੇਖ ਲਾ, ਮੇਰੇ ਵੱਲੋਂ ਤਾਂ ਭਾਵੇਂ 90 ਦੀ ਦੇ ਦੇ, ਮੈਂ ਥੋੜੀ ਜੇਬ ਚੋਂ ਦੇਣੇ ਆ। ਆਹ ਵੇਖੋ ਕਿਵੇਂ ਖੁਸ਼ ਹੁੰਦਾ, ਕਿਉਂ?
ਸਹੀ ਗੱਲ ਹੈ। ਇਹ ਕੋਕਾ ਪੀਸ
55,000 ਦੀ ਦੇ ਦਾਂਗੇ।
ਉਹਦੇ ਚੋਂ
ਤਿੰਨ ਹੋਰ ਛੱਡ ਦੇਣੇ, 52 ਦੀ ਦੇ ਦਾਂਗੇ, 52 ਹੀ ਦੇ ਦਾਂਗੇ।
ਸੱਜਰ ਆ
ਸੱਜਰ ਆ ਯਾਰ।
ਹਨਾ,
ਹਾਂ,
ਹਾਂ,
ਭਾਅ ਘੱਟ ਮੰਗਦਾ। ਮੈਂ ਤਾਂ ਨਾ ਤੂੰ ਐ ਕਰ, ਸੌਦਾ ਕਰ ਹੀ ਲੈ, ਚੱਲਦੀ ਵੀਡੀਓ।
ਨਹੀਂ ਵੀਰ ਹੀ ਕਰੂਗਾ, ਮੈਂ ਨਹੀਂ ਕਰਨਾ, ਇਹੋ ਹੀ ਕਰੂਗਾ।
ਇਹੀ ਕਰੂਗਾ। ਅੱਛਾ ਠੀਕ ਆ, ਇਹਦਾ ਬੱਚਾ ਵਿਖਾ ਦਈਏ ਹਨਾ।
ਹਾਂਜੀ, ਕੋਈ ਗੱਲ ਨਹੀਂ।
ਆਹ ਫੜੋ ਕੱਟੀ ਮਗਰ।
ਬੱਚਾ ਹਜੇ ਕੱਟੀ
ਕੱਟੀ ਬਹੁਤ ਸੁੰਦਰ ਆ,
ਹਾਂ,
ਖਾ ਕੇ ਵਿਖਾ ਦੇ।
ਪਤਲੀ ਬੂਥੀ ਕੱਟੀ ਦੀ ਹਨਾ। ਕਿਆ ਬਾਤ।
ਇੱਕ ਰੰਗ ਕਾਲੀ ਕੱਟੀ, ਨਾੜੂ ਨਾਲ ਆ।
ਨਾੜੂ ਨਾਲ ਦੇਖੋ ਬੱਚੇ ਦਾ, ਆਹ ਵਿਖਾ ਲਓ।
ਹਾਂ ਨਹੀਂ ਠੀਕ ਆ ਯਾਰ, ਓਕੇ ਆ
ਉਹਦਾ ਵੀ ਵਿਖਾ ਲਓ, ਗਿੱਲਾ ਨਾੜੂ ਆ ਬੱਚੇ ਦਾ, ਕੱਟੇ ਦਾ, 2 ਨੰਬਰ ਵਾਲੀ ਦਾ।
ਵਾਕਿਆ ਹੀ। ਆਹ ਕਰਦੀ ਮਾੜੀ ਜਿਹੀ ਐ ਨੂੰ ਫੇਰ ਝੋਟੀ। ਲਓ ਵੀ ਸੱਜਣੋ, ਘਸੀਟਪੁਰ ਪਿੰਡ ਚੋਂ ਵੀਡੀਓ ਕਰ ਲਈ ਆ।
ਤੇ ਕਰਕੇ ਨਾ ਤਸੱਲੀ, ਜਿਹੜਾ ਪਸੰਦ ਆ ਗਿਆ। ਝੋਟੀ ਦਾ ਕੋਈ ਓਲਾ ਬਾਨਾ ਨਹੀਂ, ਬਹੁਤ ਖਰੀ ਰਹੂਗੀ।
ਚੋ ਕੇ ਤਸੱਲੀ ਕਰਕੇ ਕੋਈ ਖੜੇ ਵੀਰ ਮੇਰੇ।
ਤੇ ਅੱਛਾ, ਚੋ ਕੇ ਠੀਕ ਆ, ਚੋ ਕੇ ਵੀਰ ਕਹਿੰਦਾ ਵੀ ਤਸੱਲੀ ਕਰਕੇ ਖੜੇ ਜਿਹਨੇ ਖੜਨੀ ਆ, ਮੁੜ ਕੇ ਨਾ ਸਾਨੂੰ ਕੋਈ ਕਵੇ।
ਤਸੱਲੀ ਕਰਕੇ ਦੋਵੇਂ ਥਾਂ। ਹਾਂ, ਮੁੜ ਕੇ ਨਾ ਕੋਈ ਕਹੇ ਮੇਰਾ ਭਰਾ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।